ਇਹ ਹੈ ਜੀ ਮਲੋਟ ਬਠਿੰਡਾ ਮੁਕਤਸਰ ਤਿਕੋਨੀ ਚੌਂਕ ਦੇ ਵਿੱਚ ਜਿਹੜਾ ਪੈਟਰੋਲ ਪੰਪ ਹੈ, ਇੱਥੇ ਵੀ ਤੁਹਾਨੂੰ ਦਿਖਾ ਰਿਹਾ ਮੈਂ, ਬੜਾ ਰਸ਼ ਹੈ। ਸਿਸਟਮ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਪੰਪ ਵਾਲਿਆਂ ਦਾ ਕਹਿਣਾ ਵੀ ਇਹ ਪਤਾ ਨਹੀਂ ਕਦੋਂ ਪੈਟਰੋਲ ਪੰਪ ਜਿਹੜਾ ਉਹ ਬੰਦ ਹੋ ਜਾਊਗਾ ਤੇ ਫਿਰ ਤੇਲ ਜਿਹੜਾ ਉਹ ਮਿਲਣਾ ਨਹੀਂ। ਇਸ ਵਜ੍ਹਾ ਦੇ ਕਰਕੇ ਇਹ ਲੰਬੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ, ਤੁਹਾਨੂੰ ਦਿਖਾ ਰਿਹਾ ਮੈਂ।
ਪੈਟਰੋਲ ਪੰਪ ਮਾਲਕਾਂ ਦਾ ਕਹਿਣਾ ਹੈ ਕਿ ਜਿਹੜੇ ਟਰੱਕਾਂ ਤੇ ਉਹਨਾਂ ਦਾ ਤੇਲ ਜਾਂ ਪੈਟਰੋਲ ਆਉਂਦਾ, ਡੀਜ਼ਲ ਜਾਂ ਪੈਟਰੋਲ, ਉਹਨਾਂ ਟਰੱਕ ਡਰਾਈਵਰਾਂ ਨੇ ਤੇ ਕੰਡਕਟਰਾਂ ਨੇ ਜਿਹੜੀ ਉਹ ਹੜਤਾਲ ਕਰ ਦਿੱਤੀ ਹੈ।
ਇਹ ਲਾਈਨਾਂ ਜਿਹੜੀਆਂ ਮਲੋਟ।
ਇਸ ਲਈ ਜਿਹੜਾ ਪੈਟਰੋਲ ਤੇ ਡੀਜ਼ਲ ਦੇ ਵਿੱਚ ਭਾਰੀ ਦਿੱਕਤ ਪਰੇਸ਼ਾਨੀ ਆ ਸਕਦੀ ਹੈ। ਤਾਂ ਪਰੰਤੂ ਕਈ ਪੈਟਰੋਲ ਪੰਪਾਂ ਤੇ ਤਾਂ ਜਿਹੜਾ ਪੈਟਰੋਲ ਡੀਜ਼ਲ ਆ ਉਹ ਖਤਮ ਵੀ ਹੋ ਚੁੱਕਿਆ, ਤੇ ਜਿਨ੍ਹਾਂ ਤੇ ਹੈਗਾ ਤੇ ਉਹਨਾਂ ਤੇ ਤੁਸੀਂ ਦੇਖ ਰਹੇ ਹੋ ਬੜੀਆਂ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੋਈਆਂ ਨੇ।
ਪੈਟਰੋਲ ਪੰਪਾਂ ਦੀ ਹੜਤਾਲ ਹੋਣ ਦੀ ਸੂਚਨਾ ਮਿਲਣ ਤੇ ਮਲੋਟ ਦੇ ਮਲੋਟ ਸ਼ਹਿਰ ਤੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਪੈਟਰੋਲ ਪੰਪਾਂ ਤੇ ਵੱਡੀਆਂ ਵੱਡੀਆਂ ਜਿਹੜੀਆਂ ਲਾਈਨਾਂ ਉਹ ਲੱਗ ਚੁੱਕੀਆਂ। ਤੇ ਤੁਹਾਨੂੰ ਮੈਂ ਦਿਖਾ ਰਿਹਾ ਇਹ ਪੈਟਰੋਲ ਪੰਪ ਮਲੋਟ ਦਾ ਜਿਹੜਾ ਬਾਜ਼ਾਰ ਦੇ ਵਿੱਚ ਹੈ।
ਟਾਈਮ ਲੱਗ ਰਿਹਾ ਹੈਗਾ,
ਤੇ
ਬਾਹਲੀ ਭੀੜ ਹੋਈ ਪਈ ਆ।
ਇਹ ਤੁਹਾਨੂੰ ਦਿਖਾਉਣਾ ਮਲੋਟ ਸ਼ਹਿਰ ਦੇ ਵਿੱਚ ਜਿਹੜਾ ਪੈਟਰੋਲ ਪੰਪ ਹੈ, ਉੱਥੇ ਜਿਹੜੀਆਂ ਲਾਈਨਾਂ ਲੱਗੀਆਂ ਵੀ ਹੈ, ਉੱਥੋਂ ਦਾ ਦ੍ਰਿਸ਼। ਤੇ ਇਸ ਤੋਂ ਬਾਅਦ ਫਿਰ ਚੱਲਾਂਗੇ ਦੂਜੇ ਪੈਟਰੋਲ ਪੰਪਾਂ ਦਾ ਵੀ ਹਾਲ ਦੇਖਾਂਗੇ ਵੀ ਕੀ ਜਿਹੜਾ ਹੈ।